Patiala ਨਗਰ ਨਿਗਮ ਦੇ ਵੱਲੋਂ ਇੱਕ ਪ੍ਰਸਤਾਵ ਪਾਸ ਕੀਤਾ ਗਿਆ, ਜਿਸ ਦੇ ਵਿੱਚ ਕਿਹਾ ਗਿਆ ਕਿ ਹੁਣ ਕਿਸੇ ਵੀ ਖੁਸ਼ੀ ਦੇ ਮੌਕੇ ਕਿੰਨਰ ਭਾਈਚਾਰੇ ਦੇ ਵੱਲੋਂ ਜਿਹੜੇ ਪੈਸੇ ਲਏ ਜਾਂਦੇ ਨੇ, ਉਹਨਾਂ ਦੀ ਨਿਰਧਾਰਤ ਫੀਸ ਕਰ ਦਿੱਤੀ ਗਈ ਹੈ। ਕਿਸੇ ਦੇ ਘਰ ਬੇਟਾ ਹੋਣ ਦੀ ਖੁਸ਼ੀ ਦੇ ਵਿੱਚ ਇੱਕੀ ਸੌ ਤੇ ਵਿਆਹ ਸ਼ਾਦੀ ਦੇ ਮੌਕੇ ਇਕੱਤੀ ਸੌ ਰੁਪਏ ਦਏ ਜਾਣਗੇ। ਮੇਰੇ ਨਾਲ ਖੁਦ ਨਗਰ ਨਿਗਮ ਦੇ ਜਿਹੜੇ ਮੇਅਰ ਨੇ, ਸ਼੍ਰੀ ਕੁੰਦਨ ਗੋਗੀਆ ਮੌਜੂਦ ਨੇ। ਗੋਗੀਆ ਸਾਹਿਬ ਨਾਲ ਗੱਲ ਕਰ ਲੈਂਦੇ ਹਾਂ ਕਿ ਇਹ ਫੈਸਲਾ ਕਿਉਂ ਲੈਣਾ ਪਿਆ। ਕੁੰਦਨ ਜੀ, ਕਿਸ ਤਰ੍ਹਾਂ ਦੀ ਗੱਲ ਸਾਹਮਣੇ ਆਈ ਤੇ ਤੁਸੀਂ ਇਹ ਜਿਹੜਾ ਫੈਸਲਾ ਜਨਰਲ ਹਾਊਸ 'ਚ ਲਿਆ?
ਕਿਉਂਕਿ ਮੈਸੇਜ ਜਿਹੜਾ ਹੈਗਾ, ਸ਼ਹਿਰ 'ਚ ਮੈਸੇਜ ਚੱਲ ਰਿਹਾ ਸੀਗਾ, ਕਿੰਨਰ ਭਾਈਚਾਰਾ ਜਿਹੜਾ ਹੈ, ਮਹੰਤ ਹੈਗੇ, ਉਹ ਕਈ ਜਗ੍ਹਾ 'ਤੇ ਧੱਕਾ ਹੋ ਰਿਹਾ। ਇਸ ਕਰਕੇ ਸਾਡੇ ਐਮ ਸੀ ਹੈਗੇ ਰੂਪਾਲੀ ਗਰਗ ਜੀ, ਉਹਨਾਂ ਨੇ ਹਾਊਸ 'ਚ ਪ੍ਰਸਤਾਵ ਰੱਖਿਆ ਸੀਗਾ। ਅਸ ਅਸੀਂ ਉਸ ਪ੍ਰਸਤਾਵ ਨੂੰ ਸਰਬਸੰਮਤੀ ਨਾਲ ਪਾਸ ਕਰਤਾ ਵੀ ਇੱਕੀ ਸੌ ਔਰ ਇਕੱਤੀ ਸੌ, ਇਕੱਤੀ ਸੌ ਰੁਪਈਆ ਜਿਹੜਾ ਵਿਆਹ ਸ਼ਾਦੀ 'ਤੇ, ਇੱਕੀ ਸੌ ਰੁਪਈਆ ਜਿਹੜਾ ਹੈਗਾ ਬੱਚਾ ਹੋਣ 'ਤੇ। ਬਾਕੀ ਜੇ ਕੋਈ ਬੰਦਾ ਖੁਸ਼ਹਾਲ ਹੈ, ਜੇ ਉਹ ਆਪਣੀ ਮਰਜ਼ੀ ਨਾਲ ਵੱਧ ਦੇਣਾ ਚਾਹੁੰਦਾ ਵੀ ਸਾਨੂੰ ਕਾਰਪੋਰੇਸ਼ਨ ਨੂੰ ਕੋਈ ਇਹਦਾ ਇਤਰਾਜ਼ ਨਹੀਂ ਹੈਗਾ, ਕਿਉਂਕਿ ਉਹ ਵੀ ਸਾਡਾ ਭਾਈਚਾਰਾ ਹੈ, ਉਹਨਾਂ ਦਾ ਕੰਮ ਹੈ, ਉਹਨਾਂ ਦਾ ਕਿੱਤਾ ਹੈ ਮਹੰਤਾਂ ਦਾ। ਤਾਂ ਮੈਂ ਤਾਂ ਆਪ ਆਸਥਾ 'ਚ ਮੰਨਦਾ, ਅਸੀਂ ਵੀ ਕਈ ਵਾਰੀ ਆਪ ਕਿੰਨਰਾਂ ਨੂੰ ਕੁਛ ਡੋਨੇਟ ਕਰਦੇ ਹੈਗੇ, ਤਾਂ ਉਹਨਾਂ ਦਾ ਵੀ ਇੱਕ ਸਿਸਟਮ ਹੈਗਾ। ਅਸੀਂ ਸਿਸਟਮ ਨੂੰ ਖਰਾਬ ਵੀ ਨਹੀਂ ਕਰਨਾ ਚਾਹੁੰਦੇ। ਉਹਨਾਂ ਦੇ ਭਾਈਚਾਰੇ ਤੋਂ ਅਸੀਂ ਹੈਲਪ ਵੀ ਮੰਗਦੇ ਹਾਂ ਉਹਨਾਂ ਤੋਂ ਵੀ ਜਿਹੜਾ ਬੰਦਾ ਪ੍ਰਫੁੱਲਿਤ ਹੈ ਉਸ ਤੋਂ ਜ਼ਰੂਰ ਪੈਸੇ ਲਓ ਤੁਸੀਂ, ਜਿਹੜਾ ਗਰੀਬ ਆਦਮੀ ਹੈ ਉਸ ਨਾਲ ਧੱਕਾ ਨਾ ਕਰੋ।
ਤੇ ਇਸੇ ਕਰਕੇ ਫੈਸਲਾ ਲਿਆ?
ਇਸੇ ਕਰਕੇ ਫੈਸਲਾ ਲਿਆ ਸੀਗਾ ਔਰ ਸਰਬਸੰਮਤੀ ਨਾਲ ਲਿਆ ਗਿਆ ਫੈਸਲਾ, ਔਰ ਲੋਕਾਂ 'ਚ ਮੈਸੇਜ ਆ ਰਿਹਾ ਔਰ ਮਹੰਤ ਭਾਈਚਾਰਾ ਵੀ ਅਕੋਮੋਡੇਟ ਕਰ ਰਿਹਾ।
ਜੀ ਬਿਲਕੁਲ। ਸੋ ਸ਼੍ਰੀ ਕੁੰਦਨ ਗੋਗੀਆ ਨੇ Patiala ਨਗਰ ਨਿਗਮ ਦੇ ਜਿਹੜੇ ਮੇਅਰ ਨੇ, ਤੇ ਤੁਹਾਨੂੰ ਇੱਕ ਜਾਣਕਾਰੀ ਹੋਰ ਦੇ ਹੋਰ ਦੇ ਦਈਏ ਕਿ ਜਿਹੜਾ Patiala ਨਗਰ ਨਿਗਮ ਹੈ, ਉਹਦੇ ਵੱਲੋਂ ਸ਼ਹਿਰੀਆਂ ਦੀ ਮੰਗ ਤੋਂ ਬਾਅਦ ਜਿਹੜੇ ਨਗਰ ਕੌਂਸਲਰ ਹੁੰਦੇ ਨੇ, ਉਹਨਾਂ ਤੋਂ ਮਿਲੇ ਜਿਹੜੇ ਪ੍ਰਸਤਾਵ ਸੀਗੇ, ਉਹਨੂੰ ਜਨਰਲ ਹਾਊਸ ਦੀ ਮੀਟਿੰਗ 'ਚ ਰੱਖਿਆ ਜਾਂਦਾ ਤੇ ਉਸ ਤੋਂ ਬਾਅਦ ਇਹ ਫੈਸਲਾ ਲਿਆ ਜਾਂਦਾ ਹੈ ਕਿ ਨਗਰ ਨਿਗਮ ਇਹ ਪ੍ਰਸਤਾਵ ਪਾਸ ਕਰਦਾ ਕਿ ਮੁੰਡਾ ਹੋਣ ਦੀ ਖੁਸ਼ੀ, ਕਿਸੇ ਘਰ ਦੇ ਵਿੱਚ ਬੇਟਾ ਹੁੰਦਾ, ਇੱਕੀ ਸੌ ਤੇ ਵਿਆਹ ਦੀ ਖੁਸ਼ੀ ਇਕੱਤੀ ਸੌ ਰੁਪਏ ਦਿੱਤੀ ਜਾਊਗੀ। ਪਰ ਨਾਲ ਹੀ ਅਗਰ ਕਿੰਨਰ ਭਾਈਚਾਰੇ ਨੂੰ ਕੋਈ ਆਪਣੇ ਵੱਲੋਂ ਖੁਸ਼ੀ ਦੇ ਤੌਰ ਤੇ ਜਿੰਨੀ ਮਰਜ਼ੀ ਰਕਮ ਜਾਂ ਕੋਈ ਹੋਰ ਗਿਫਟ ਦੇਣਾ ਚਾਹੁੰਦਾ, ਉਹ ਇਸ ਪ੍ਰਸਤਾਵ ਦੇ ਵਿੱਚ ਸ਼ਾਮਿਲ ਨਹੀਂ ਹੋਣਗੇ। ਸੋ ਸ਼ਹਿਰੀਆਂ ਦੀ ਮੰਗ ਤੋਂ ਬਾਅਦ Patiala ਨਗਰ ਨਿਗਮ ਪੰਜਾਬ ਦਾ ਪਹਿਲਾ ਨਗਰ ਨਿਗਮ ਹੈ ਜਿਸ ਦੇ ਵੱਲੋਂ ਇਹ ਪਹਿਲ ਅਮਲ ਦੇ ਵਿੱਚ ਲਿਆਂਦੀ ਗਈ ਹੈ। Patiala ਤੋਂ Dainik Savera ਟੀਵੀ ਦੇ ਲਈ ਮੈਂ ਮਨੋਜ ਸ਼ਰਮਾ। Patiala ਨਗਰ ਨਿਗਮ ਦੇ ਵੱਲੋਂ ਇੱਕ ਪ੍ਰਸਤਾਵ ਪਾਸ ਕੀਤਾ ਗਿਆ, ਜਿਸ ਦੇ ਵਿੱਚ ਕਿਹਾ ਗਿਆ ਕਿ ਹੁਣ ਕਿਸੇ ਵੀ ਖੁਸ਼ੀ ਦੇ ਮੌਕੇ ਕਿੰਨਰ ਭਾਈਚਾਰੇ ਦੇ ਵੱਲੋਂ ਜਿਹੜੇ ਪੈਸੇ ਲਏ ਜਾਂਦੇ ਨੇ, ਉਹਨਾਂ ਦੀ ਨਿਰਧਾਰਤ ਫੀਸ ਕਰ ਦਿੱਤੀ ਗਈ ਹੈ। ਕਿਸੇ ਦੇ ਘਰ ਬੇਟਾ ਹੋਣ ਦੀ ਖੁਸ਼ੀ ਦੇ ਵਿੱਚ ਇੱਕੀ ਸੌ ਤੇ ਵਿਆਹ ਸ਼ਾਦੀ ਦੇ ਮੌਕੇ ਇਕੱਤੀ ਸੌ ਰੁਪਏ ਦਏ ਜਾਣਗੇ। ਮੇਰੇ ਨਾਲ ਖੁਦ ਨਗਰ ਨਿਗਮ ਦੇ ਜਿਹੜੇ ਮੇਅਰ ਨੇ, ਸ਼੍ਰੀ ਕੁੰਦਨ ਗੋਗੀਆ ਮੌਜੂਦ ਨੇ। ਗੋਗੀਆ ਸਾਹਿਬ ਨਾਲ ਗੱਲ ਕਰ ਲੈਂਦੇ ਹਾਂ ਕਿ ਇਹ ਫੈਸਲਾ ਕਿਉਂ ਲੈਣਾ ਪਿਆ। ਕੁੰਦਨ ਜੀ, ਕਿਸ ਤਰ੍ਹਾਂ ਦੀ ਗੱਲ ਸਾਹਮਣੇ ਆਈ ਤੇ ਤੁਸੀਂ ਇਹ ਜਿਹੜਾ ਫੈਸਲਾ ਜਨਰਲ ਹਾਊਸ 'ਚ ਲਿਆ?
ਕਿਉਂਕਿ ਮੈਸੇਜ ਜਿਹੜਾ ਹੈਗਾ, ਸ਼ਹਿਰ 'ਚ ਮੈਸੇਜ ਚੱਲ ਰਿਹਾ ਸੀਗਾ, ਕਿੰਨਰ ਭਾਈਚਾਰਾ ਜਿਹੜਾ ਹੈ, ਮਹੰਤ ਹੈਗੇ, ਉਹ ਕਈ ਜਗ੍ਹਾ 'ਤੇ ਧੱਕਾ ਹੋ ਰਿਹਾ। ਇਸ ਕਰਕੇ ਸਾਡੇ ਐਮ ਸੀ ਹੈਗੇ ਰੂਪਾਲੀ ਗਰਗ ਜੀ, ਉਹਨਾਂ ਨੇ ਹਾਊਸ 'ਚ ਪ੍ਰਸਤਾਵ ਰੱਖਿਆ ਸੀਗਾ। ਅਸ ਅਸੀਂ ਉਸ ਪ੍ਰਸਤਾਵ ਨੂੰ ਸਰਬਸੰਮਤੀ ਨਾਲ ਪਾਸ ਕਰਤਾ ਵੀ ਇੱਕੀ ਸੌ ਔਰ ਇਕੱਤੀ ਸੌ, ਇਕੱਤੀ ਸੌ ਰੁਪਈਆ ਜਿਹੜਾ ਵਿਆਹ ਸ਼ਾਦੀ 'ਤੇ, ਇੱਕੀ ਸੌ ਰੁਪਈਆ ਜਿਹੜਾ ਹੈਗਾ ਬੱਚਾ ਹੋਣ 'ਤੇ। ਬਾਕੀ ਜੇ ਕੋਈ ਬੰਦਾ ਖੁਸ਼ਹਾਲ ਹੈ, ਜੇ ਉਹ ਆਪਣੀ ਮਰਜ਼ੀ ਨਾਲ ਵੱਧ ਦੇਣਾ ਚਾਹੁੰਦਾ ਵੀ ਸਾਨੂੰ ਕਾਰਪੋਰੇਸ਼ਨ ਨੂੰ ਕੋਈ ਇਹਦਾ ਇਤਰਾਜ਼ ਨਹੀਂ ਹੈਗਾ, ਕਿਉਂਕਿ ਉਹ ਵੀ ਸਾਡਾ ਭਾਈਚਾਰਾ, ਉਹਨਾਂ ਦਾ ਕੰਮ ਹੈ, ਉਹਨਾਂ ਦਾ ਕਿੱਤਾ ਮਹੰਤਾਂ ਦਾ। ਤਾਂ ਮੈਂ ਤਾਂ ਆਪ ਆਸਥਾ 'ਚ ਮੰਨਦਾ, ਅਸੀਂ ਵੀ ਕਈ ਵਾਰੀ ਆਪ ਕਿੰਨਰਾਂ ਨੂੰ ਕੁਛ ਡੋਨੇਟ ਕਰਦੇ ਹੈਗੇ, ਤਾਂ ਉਹਨਾਂ ਦਾ ਵੀ ਇੱਕ ਸਿਸਟਮ ਹੈਗਾ। ਅਸੀਂ ਸਿਸਟਮ ਨੂੰ ਖਰਾਬ ਵੀ ਨਹੀਂ ਕਰਨਾ ਚਾਹੁੰਦੇ। ਉਹਨਾਂ ਦੇ ਭਾਈਚਾਰੇ ਤੋਂ ਅਸੀਂ ਹੈਲਪ ਵੀ ਮੰਗਦੇ ਹਾਂ ਉਹਨਾਂ ਤੋਂ ਵੀ ਜਿਹੜਾ ਬੰਦਾ ਪ੍ਰਫੁੱਲਿਤ ਹੈ ਉਸ ਤੋਂ ਜ਼ਰੂਰ ਪੈਸੇ ਲਓ ਤੁਸੀਂ, ਜਿਹੜਾ ਗਰੀਬ ਆਦਮੀ ਹੈ ਉਸ ਨਾਲ ਧੱਕਾ ਨਾ ਕਰੋ।
ਤੇ ਇਸੇ ਕਰਕੇ ਫੈਸਲਾ ਲਿਆ।
ਇਸੇ ਕਰਕੇ ਫੈਸਲਾ ਲਿਆ ਸੀਗਾ ਔਰ ਸਰਬਸੰਮਤੀ ਨਾਲ ਲਿਆ ਗਿਆ ਫੈਸਲਾ, ਔਰ ਲੋਕਾਂ 'ਚ ਮੈਸੇਜ ਆ ਰਿਹਾ ਔਰ ਮਹੰਤ ਭਾਈਚਾਰਾ ਵੀ ਅਕੋਮੋਡੇਟ ਕਰ ਰਿਹਾ।
ਜੀ ਬਿਲਕੁਲ। ਸੋ ਸ਼੍ਰੀ ਕੁੰਦਨ ਗੋਗੀਆ ਨੇ Patiala ਨਗਰ ਨਿਗਮ ਦੇ ਜਿਹੜੇ ਮੇਅਰ ਨੇ, ਤੇ ਤੁਹਾਨੂੰ ਇੱਕ ਜਾਣਕਾਰੀ ਹੋਰ ਦੇ ਹੋਰ ਦੇ ਦਈਏ ਕਿ ਜਿਹੜਾ Patiala ਨਗਰ ਨਿਗਮ ਹੈ ਉਹਦੇ ਵੱਲੋਂ ਸ਼ਹਿਰੀਆਂ ਦੀ ਮੰਗ ਤੋਂ ਬਾਅਦ ਜਿਹੜੇ ਨਗਰ ਕੌਂਸਲਰ ਹੁੰਦੇ ਨੇ ਉਹਨਾਂ ਤੋਂ ਮਿਲੇ ਜਿਹੜੇ ਪ੍ਰਸਤਾਵ ਸੀਗੇ ਉਹਨੂੰ ਜਨਰਲ ਹਾਊਸ ਦੀ ਮੀਟਿੰਗ 'ਚ ਰੱਖਿਆ ਜਾਂਦਾ ਤੇ ਉਸ ਤੋਂ ਬਾਅਦ ਇਹ ਫੈਸਲਾ ਲਿਆ ਜਾਂਦਾ ਹੈ ਕਿ ਨਗਰ ਨਿਗਮ ਇਹ ਪ੍ਰਸਤਾਵ ਪਾਸ ਕਰਦਾ ਕਿ ਮੁੰਡਾ ਹੋਣ ਦੀ ਖੁਸ਼ੀ, ਕਿਸੇ ਘਰ ਦੇ ਵਿੱਚ ਬੇਟਾ ਹੁੰਦਾ ਇੱਕੀ ਸੌ ਤੇ ਵਿਆਹ ਦੀ ਖੁਸ਼ੀ ਇਕੱਤੀ ਸੌ ਰੁਪਏ ਦਿੱਤੀ ਜਾਊਗੀ। ਪਰ ਨਾਲ ਹੀ ਅਗਰ ਕਿੰਨਰ ਭਾਈਚਾਰੇ ਨੂੰ ਕੋਈ ਆਪਣੇ ਵੱਲੋਂ ਖੁਸ਼ੀ ਦੇ ਤੌਰ ਤੇ ਜਿੰਨੀ ਮਰਜ਼ੀ ਰਕਮ ਜਾਂ ਕੋਈ ਹੋਰ ਗਿਫਟ ਦੇਣਾ ਚਾਹੁੰਦਾ, ਉਹ ਇਸ ਪ੍ਰਸਤਾਵ ਦੇ ਵਿੱਚ ਸ਼ਾਮਿਲ ਨਹੀਂ ਹੋਣਗੇ। ਸੋ ਸ਼ਹਿਰੀਆਂ ਦੀ ਮੰਗ ਤੋਂ ਬਾਅਦ Patiala ਨਗਰ ਨਿਗਮ ਪੰਜਾਬ ਦਾ ਪਹਿਲਾ ਨਗਰ ਨਿਗਮ ਹੈ ਜਿਸ ਦੇ ਵੱਲੋਂ ਇਹ ਪਹਿਲ ਅਮਲ ਦੇ ਵਿੱਚ ਲਿਆਂਦੀ ਗਈ ਹੈ। Patiala ਤੋਂ Dainik Savera ਟੀਵੀ ਦੇ ਲਈ ਮੈਂ ਮਨੋਜ ਸ਼ਰਮਾ।